ਤਾਂ ਇਸ ਟਾਈਮ ਅਸੀਂ ਸ਼ੰਭੂ ਬਾਰਡਰ ਤੇ ਖੜੇ ਹੋਏ ਹਾਂ, ਜਿੱਥੇ ਕਿਸਾਨਾਂ ਵੱਲੋਂ ਪਹੁੰਚਿਆ ਜਾਣਾ ਕੱਲ 13 ਤਰੀਕ ਹੈ, ਜਦਕਿ ਕਿਸਾਨ 11 ਤਰੀਕ ਤੋਂ ਚੱਲੇ ਹੋਏ ਆ ਪੰਜਾਬ ਦੇ ਵਿੱਚੋਂ, ਤਾਂ ਵੱਖ-ਵੱਖ ਜਗ੍ਹਾ ਤੇ ਇਕੱਠੇ ਹੋ ਰਹੇ ਆ। ਅੱਜ ਕਾਫੀ ਕਿਸਾਨ ਆ ਜਿਹੜੇ ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚੋਂ ਇਕੱਠੇ ਹੋਏ ਆ, ਨੇੜੇ ਪਹੁੰਚਣ ਦੇ ਤਦਾਦ ਦੇ ਵਿੱਚ ਹੈ, ਜਦਕਿ ਇਹ ਕੱਲ 13 ਤਰੀਕ ਨੂੰ ਐਲਾਨ ਹੋਇਆ ਸੀ ਕਿ ਪਹੁੰਚਿਆ ਜਾਣਾ ਉਹਨਾਂ ਵੱਲੋਂ। ਪਰ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਉੱਪਰ ਜੋ ਤਸਵੀਰਾਂ ਨੇ, ਪੁਲ ਦੇ ਉੱਪਰ ਤੁਹਾਨੂੰ ਤਸਵੀਰਾਂ ਜਿਹੜੀਆਂ ਮੀਡੀਆ ਨੇ ਦਿਖਾਈ ਦਿੱਤੀਆਂ ਹੋਣਗੀਆਂ। ਅਸੀਂ ਨੀਚੇ ਦਰਿਆ ਦੇ ਇਹ ਵਿੱਚ ਆ, ਬਿਲਕੁਲ ਅਸੀਂ ਖੜੇ ਹੋਏ ਹਾਂ, ਜਿੱਥੇ ਕਿ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਹਮਣੇ ਤਸਵੀਰਾਂ ਦਿਖਾ ਦਿੱਤੀਆਂ ਜਾਣ। ਜੇਸੀਬੀ ਨਾਲ ਜਿਹੜਾ ਦਰਿਆ ਉਹਨੂੰ ਖੋਦਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਸਰਕਾਰ ਦੇ ਮਨ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ। ਕਿਸਾਨਾਂ ਦਾ ਜੋ ਕਹਿ ਦਈਏ ਕਿ ਕਿਸਾਨ ਆ ਜਿਹੜੇ ਉਹ ਹਾਵੀ ਲੱਗਦੇ ਆ ਸਰਕਾਰ ਤੇ ਕਿਤੇ ਨਾ ਕਿਤੇ। ਜੋ ਕਿਸਾਨਾਂ ਦੇ ਨਾਲ ਕਮਿਟਮੈਂਟ ਪਿਛਲੇ ਅੰਦੋਲਨ ਦੇ ਵਿੱਚ ਹੋਈ ਸੀ, ਮੰਗਾਂ ਮੰਨੀਆਂ ਗਈਆਂ ਸੀ, ਤਾਂ ਉਹ ਲਿਖਤੀ ਰੂਪ ਦੇ ਵਿੱਚ ਨਹੀਂ ਦਿੱਤੀਆਂ ਗਈਆਂ ਸੀ। ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਰਕਾਰ ਦੇ ਮਨ ਦੇ ਅੰਦਰ ਡਰ ਬਣਿਆ ਹੋਇਆ ਕਿ ਕਿਸਾਨ ਆ ਪਿਛਲੀ ਵਾਰ ਜਦੋਂ ਅੰਦੋਲਨ ਹੋਇਆ ਸੀ ਤਾਂ ਕਿਵੇਂ ਵਾਟਰ ਕੈਨਨਾਂ ਦੇ ਉੱਪਰ ਚੜ੍ਹ ਚੜ੍ਹ ਕੇ ਨੌਜਵਾਨਾਂ ਵੱਲੋਂ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਰੋਕੀਆਂ ਗਈਆਂ ਸੀ, ਤਾਂ ਉਹਨਾਂ ਬੁਛਾੜਾਂ ਦੇ ਡਰ ਤੋਂ ਹੀ ਇਹ ਜਿਹੜੇ ਜੇਸੀਬੀ ਲਗਾਈਆਂ ਹੋਈਆਂ ਨੇ, ਵੱਡੀਆਂ ਵੱਡੀਆਂ ਮਸ਼ੀਨਾਂ ਲਗਾਈਆਂ ਨੇ, ਤਾਂ ਫੋਰਸਾਂ ਲਗਾ ਦਿੱਤੀਆਂ ਨੇ। ਦੇਖੋ ਕਿਵੇਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਤਾਂ ਅਸੀਂ ਗੱਲ ਦੁਬਾਰਾ ਕਰਦੇ ਹਾਂ ਕਿ ਪੁਲ ਦੇ ਉੱਪਰ ਦੀਆਂ ਤਸਵੀਰਾਂ ਤੁਹਾਨੂੰ ਹਰ ਇੱਕ ਮੀਡੀਆ ਨੇ ਦਿਖਾਈਆਂ ਹੋਣਗੀਆਂ। ਦਰਿਆ ਦਾ ਜਿਹੜਾ ਪਾਣੀ ਦਾ ਬਹਾਅ ਵਧਾ ਦਿੱਤਾ ਗਿਆ ਕਿ ਕਿਸਾਨ ਆ ਜਿਹੜੇ ਉਹ ਇਸ ਦਰਿਆ ਦੇ ਵਿੱਚੋਂ ਦੀ ਨਾ ਕਿਤੇ ਨਿਕਲ ਜਾਣ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ ਸਰਕਾਰ ਆ ਡਰੀ ਹੋਈ ਹੈ। ਕਿ ਲੱਗਦਾ ਕਿਸਾਨ ਆ ਜਿਹੜੇ ਇਸ ਜੋ ਬੈਰੀਗੇਡ ਬਣਾਏ ਜਾ ਰਹੇ ਆ, ਬੈਰੀਗੇਡ ਦੇ ਉੱਪਰ ਇੱਥੇ ਜਿਹੜੇ ਪੱਥਰ ਰੱਖੇ ਜਾ ਰਹੇ ਆ, ਟੋਏ ਖੋਦੇ ਜਾ ਰਹੇ ਆ, ਤਾਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿਵੇਂ ਟੋਏ ਆ ਜਿਹੜੇ ਖੋਦੇ ਗਏ ਆ ਤੇ ਗੱਟੇ ਲਗਾ ਕੇ, ਜਿਹੜੇ ਗੱਟੇ ਮਿੱਟੀ ਦੇ ਭਰ ਭਰ ਕੇ ਸਾਹਮਣੇ ਤਸਵੀਰਾਂ ਦੇ ਵਿੱਚ ਰੱਖੇ ਹੋਏ ਆ ਕਿ ਕਿਸਾਨ ਇਸ ਰਸਤੇ ਦੇ ਵਿੱਚੋਂ ਦੀ ਨਾ ਲੰਘ ਜਾਣ। ਤੇ ਇਹਨੂੰ ਕਿਤੇ ਨਾ ਕਿਤੇ ਡੂੰਘਾ ਵੀ ਕੀਤਾ ਜਾ ਰਿਹਾ, ਪਾਣੀ ਵੀ ਛੱਡਿਆ ਜਾ ਰਿਹਾ। ਲੱਗਦਾ ਨਹੀਂ ਕਿ ਕਿਸਾਨ ਇਸ ਚੀਜ਼ ਨੂੰ, ਜਿਹੜੀ ਸਰਕਾਰ ਹੈ ਕਿਸਾਨਾਂ ਨੂੰ ਰੋਕ ਪਾਵੇਗੀ, ਪਰ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਰਕਾਰ ਪੂਰਾ ਜ਼ੋਰ ਲਗਾ ਰਹੀ ਹੈ ਕਿ ਕਿਸਾਨਾਂ ਨੂੰ ਜਿਹੜਾ ਅਸੀਂ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ, ਪਰ ਜੇਕਰ ਕੋਈ ਅਨੁਸ਼ਾਸਨ ਆ ਉਸ ਨੂੰ ਭੰਗ ਕਰੇਗਾ ਤਾਂ ਕਾਰਵਾਈ ਦੇ ਰੂਪ ਦੇ ਵਿੱਚ ਸਖਤੀ ਵੀ ਦਿਖਾਈ ਜਾ ਸਕਦੀ ਹੈ। ਜਿਸ ਹਿਸਾਬ ਨਾਲ ਪੁਖਤਾ ਪ੍ਰਬੰਧ ਕੀਤੇ ਗਏ ਆ, ਉਸ ਤੋਂ ਪੱਕਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਾਰਵਾਈ ਜ਼ਰੂਰ ਕਰੂਗੀ ਸਰਕਾਰ ਆ। ਜੋ ਪ੍ਰਬੰਧ ਕੀਤੇ ਆ, ਤਾਂ ਤਸਵੀਰਾਂ ਦੇ ਵਿੱਚ ਅਸੀਂ ਦਿਖਾਉਂਦੇ ਆ ਕਿ ਕਿਵੇਂ ਜਿਹੜੇ ਆਮ ਲੋਕਾਂ ਦਾ ਰਸਤਾ ਉਹ ਵੀ ਬੰਦ ਕੀਤਾ ਹੋਇਆ। ਦੇਖੋ, ਇਸ ਦਰਿਆ ਦੇ ਵਿੱਚੋਂ ਦੀ ਆਮ ਲੋਕ ਲੰਘਦੇ ਸੀ, ਤਾਂ ਪੁਲਿਸ ਦੀਆਂ ਗੱਡੀਆਂ ਸਾਹਮਣੇ ਨਜ਼ਰ ਆਉਂਦੀਆਂ ਹੋਣਗੀਆਂ। ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਤਸਵੀਰਾਂ ਦਿਖਾ ਦਿੱਤੀਆਂ ਜਾਣ। ਸਾਹਮਣੇ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੋਵੇਗੀ।
ਜੋ ਪੁਲਿਸ ਦੀ ਗੱਡੀ ਹੈ, ਉਹ ਸਾਹਮਣੇ ਤੁਹਾਨੂੰ ਨਜ਼ਰ ਆਉਂਦੀ ਹੋਵੇਗੀ ਕਿ ਲੋਕ ਨੇ ਜਿਹੜੇ ਆਸੇ-ਪਾਸੇ ਦੇ ਲੋਕ ਨੇ, ਉਹ ਵੀ ਤੰਗੀ ਪਰੇਸ਼ਾਨੀ ਦਾ ਕਿਤੇ ਨਾ ਕਿਤੇ ਸਾਹਮਣਾ ਕਰਦੇ ਨਜ਼ਰ ਆ ਰਹੇ ਆ, ਕਿਉਂਕਿ ਉਹਨਾਂ ਨੂੰ ਆਮ ਲੋਕਾਂ ਦਾ ਲੰਘਣਾ ਵੀ ਬੰਦ ਹੋ ਰਿਹਾ। ਪਰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੀ ਦਿੱਲੀ ਦੇ ਵਿੱਚ ਜਾਇਆ ਜਾਣਾ, ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਟੱਕਰਾ ਹੈ ਕਿਸਾਨਾਂ ਦਾ। ਕਿਸਾਨਾਂ ਦਾ ਕਹਿਣਾ ਕਿ ਅਸੀਂ ਆਪਣੀਆਂ ਹੱਕੀ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਲੈ ਕੇ ਦਿੱਲੀ ਜਾ ਰਹੇ ਹਾਂ। ਪਰ ਕਿਤੇ ਨਾ ਕਿਤੇ ਲੋਕਤੰਤਰ ਦੀ ਗੱਲ ਕੀਤੀ ਜਾਂਦੀ ਹੈ, ਡੈਮੋਕ੍ਰੇਟੀ ਦੀ ਗੱਲ ਕੀਤੀ ਜਾਂਦੀ ਹੈ ਕਿ ਹਰ ਕਿਸੇ ਨੂੰ ਆਪਣਾ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਪਰ ਜੋ ਇਹ ਪੱਕੇ ਪੁਖਤਾ ਪ੍ਰਬੰਧ ਕੀਤੇ ਗਏ ਆ, ਤਾਂ ਉਹਨਾਂ ਤੋਂ ਲੱਗਦਾ ਕਿ ਕਿਤੇ ਨਾ ਕਿਤੇ ਲੋਕਤੰਤਰ ਆ ਜਿਹੜਾ ਪਾਸੇ ਹਟਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਇਸ ਦਰਿਆ ਦੀਆਂ ਕਿਵੇਂ ਤਸਵੀਰਾਂ ਨੇ ਕਿ ਕਿਤੇ ਨਾ ਕਿਤੇ ਸਰਕਾਰ ਸਹਿਮੀ ਹੋਈ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਅਸੀਂ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਰਵਾਂਗੇ। ਪੇਜ ਨੂੰ ਫੋਲੋ ਕਰ ਲਓ, Nirpakh Today Punjab channel subscribe ਕਰ ਲਓ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ, ਮੈਨੂੰ ਦਿਓ ਇਜਾਜ਼ਤ।